ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਫੁੱਲਾਂ ਵਾਲੀ ਕਾਰ। ਸੀਤੀ, ਜਦੋਂ ਮੇਰਾ ਵਿਆਹ ਹੋਇਆ ਨਾ, ਮੇਰਾ ਪ੍ਰਾਹੁਣਾ ਵੀ ਮੈਨੂੰ ਫੁੱਲਾਂ ਵਾਲੀ ਕਾਰ ਤੇ ਲੈਣ ਆਊਗਾ। ਜੀਤੀ ਨੇ ਆਪਣੀ ਛੋਟੀ ਭੈਣ ਸੀਤੀ ਨੂੰ ਗੁਆਂਢੀਆਂ ਦੀ ਮੇਲੋ ਦੀ ਡੋਲੀ ਤੁਰਨ ਤੋਂ ਬਾਅਦ ਕਿਹਾ। ਕੁੜੇ ਆ ਜਾਓ ਹੁਣ, ਮੇਲੋ ਤਾਂ ਸਹੁਰੀਂ ਪਹੁੰਚਣ ਵਾਲੀ ਵੀ ਹੋ ਗਈ, ਇਹ ਅਜੇ ਉੱਥੇ ਹੀ ਖੜ੍ਹੀਆਂ। ਆ ਜਾਓ, ਖਾ ਲਓ ਰੋਟੀ ਦੀ ਬੁਰਕੀ, ਸੌਂ ਜਾਓ ਪੁੱਤ, ਫਿਰ ਸੋਡੇ ਪਿਓ ਨੇ ਆ ਜਾਣਾ। ਮਾਂ ਨੇ ਆਵਾਜ਼ ਮਾਰ ਕੇ ਕਿੰਨਾ ਸਾਰਾ ਅਣਕਹਿਆ ਦਰਦ ਵੀ ਬਿਆਨ ਦਿੱਤਾ। ਪਿਓ ਦਾ ਨਾਂ ਸੁਣ ਕੇ ਦੋਵੇਂ ਭੈਣਾਂ ਰੋਟੀ ਖਾ ਕੇ ਪੈ ਗਈਆਂ। ਨੀਂਦ ਤਾਂ ਕਿੱਥੇ ਆਉਣੀ ਸੀ, ਪਤਾ ਸੀ ਪਿਓ ਨੇ ਪੀ ਕੇ ਕੁੱਟਣਾ ਮਾਂ ਨੂੰ। ਅੱਜ ਜਦੋਂ ਪਿਓ ਘਰੇ ਆਇਆ ਤਾਂ ਸੀਤੀ ਮੰਜੇ ਤੋਂ ਉੱਠੀ ਤੇ ਭੱਜ ਕੇ ਪਿਓ ਕੋਲ ਜਾ ਕੇ ਮੇਲੋ ਦੇ ਵਿਆਹ ਦਾ ਹਾਲ ਦੱਸਣ ਲੱਗੀ ਤੇ ਇਹ ਵੀ ਦੱਸਿਆ ਵੀ ਜੀਤੀ ਕਹਿੰਦੀ ਸੀ ਮੇਰਾ ਪ੍ਰਾਹੁਣਾ ਵੀ ਫੁੱਲਾਂ ਵਾਲੀ ਕਾਰ ਤੇ ਲੈਣ ਆਊ। ਐਨਾ ਸੁਣਦੇ ਹੀ ਪਿਓ ਨੇ ਇੱਕ ਚਪੇੜ ਸੀਤੀ ਤੇ ਦੂਜੀ ਸੁੱਤੀ ਪਈ ਜੀਤੀ ਦੇ ਧਰ ਦਿੱਤੀ। ਕਦੇ ਮਾਂ ਨੂੰ ਕੁੱਟਣਾ ਤੇ ਕਦੇ ਦੋਵਾਂ ਭੈਣਾਂ ਨੂੰ, ਇਹ ਪਿਓ ਦਾ ਨਿੱਤ ਦਾ ਕਰਮ ਬਣ ਗਿਆ ਸੀ। ਜੀਤੀ ਨੇ ਫੁੱਲਾਂ ਵਾਲੀ ਕਾਰ ਦੇ ਸੁਪਨੇ ਬੁਣਦੀ ਨੇ ਅਜੇ 15ਵੇਂ ਸਾਲ 'ਚ ਪੈਰ ਰੱਖਿਆ ਹੀ ਸੀ ਤਾਂ ਪਿਓ ਨੇ ਇੱਕ ਦਿਨ ਆਪਣੀ ਜੁੰਡਲੀ ਦੇ ਅੱਤ ਦਰਜੇ ਦੇ ਸ਼ਰਾਬੀ ਪਾਲੇ ਨਾਲ ਆਪਣੀ ਜੀਤੀ ਦਾ ਰਿਸ਼ਤਾ ਕਰ ਦਿੱਤਾ ਤੇ ਥੋੜ੍ਹੇ ਦਿਨਾਂ 'ਚ ਵਿਆਹ ਦਿੱਤੀ। ਅੱਜ ਪਾਲਾ ਫੁੱਲਾਂ ਵਾਲੀ ਕਾਰ 'ਚ ਲੈ ਕੇ ਆਇਆ ਸੀ ਤੇ ਫੁੱਲਾਂ ਵਰਗੀ ਜੀਤੀ ਲਾਲ ਸੂਟ 'ਚ ਕਿਸੇ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਡੋਲੀ ਵੇਲੇ ਜਦੋਂ ਜੀਤੀ ਨੂੰ ਡੋਲੀ 'ਚ ਬਿਠਾਇਆ ਗਿਆ ਤਾਂ ਸ਼ਰਾਬ ਦੇ ਮੁਸ਼ਕ ਨੇ ਕਾਰ 'ਤੇ ਲੱਗੇ ਫੁੱਲਾਂ ਦੀ ਵਾਸ਼ਨਾ 'ਚ ਜਿਵੇਂ ਜ਼ਹਿਰ ਘੋਲ ਦਿੱਤਾ ਤੇ ਨਾਲ ਹੀ ਜੀਤੀ ਦੀ ਫੁੱਲਾਂ ਵਾਲੀ ਕਾਰ ਦਾ ਚਾਅ ਵੀ ਮਾਰ ਦਿੱਤਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।